ਚੱਲ, ਮਨਜਿੰਦਰ ਵੀ ਚਲ ਗਿਆ ਬੰਬੀ ਤੇ, ਤੇ ਮੁੰਡਾ ਵੀ ਚਲ ਗਿਆ ਬਾਹਰ। ਹੁਣ ਵੇਹਨੀ ਆ ਵੀ ਮਾਤਾ ਕੀ ਕਰਨ ਡਈ ਆ। ਉਹਨਾਂ ਸਾਹਮਣੇ ਤੇ ਐ ਫੁੱਲਾਂ ਜਿਆਦੀ ਬਣ ਕੇ ਨਾ ਤੇ ਮੰਜੀ ਤੇ ਪਈ ਰਹਿੰਦੀ ਸਾਰਾ ਦਿਨ ਮੰਜੀਆਂ ਤੋੜਨ ਵਾਸਤੇ। ਕੰਮ ਭਲਾ ਇਹ ਕਿੰਨੇ ਕਰਨਾ ਵਾ? ਉਹ ਸਾਰਾ ਦਿਨ ਮੈਂ ਕਰਾਂ, ਲੰਗਰ ਵੀ ਮੈਂ ਪਕਾਵਾਂ, ਇਹਨੂੰ ਮੰਜੀਆਂ ਤੇ ਲੰਗਰ ਦਵਾਂ। ਮੁੰਡੇ ਸਾਹਮਣੇ ਤੇ ਬਹਿ ਜਾਂਦੀ ਹੱਥ ਜੋੜ ਕੇ ਵੀ ਇਹੋ ਸਭ ਕੁਝ ਲਿਆਊਗੀ। ਕੋਈ ਨਹੀਂ, ਹੁਣ ਚਲ ਗਏ ਆ ਦੋਵੇਂ ਜਾਣੇ, ਇਹਦੀ ਰੇਲ ਤੇ ਮੈਂ ਬਣਾਉਣੀ ਆ ਨਾ ਵੀ ਕਿੱਥੇ ਜਾ ਕੇ ਬੈਠੀ ਆ। ਵੇਹਨੀ ਜਾ ਕੇ ਰਸੋਈ 'ਚ ਵੀ ਕੰਮ ਸਾਰਾ ਕਰਤਾ ਵਾ ਕਿ ਖਿਲਾਰਾ ਪਿਆ ਏਦਾਂ ਹੀ। ਵੇਖੀ ਹਾਂ ਜਰਾ ਕੁ, ਇਹਨੂੰ ਤੇ ਮੈਂ ਦੱਸਣੀ ਆ ਪਤਾ। ਵੇਖਾਂ ਭਲਾ ਕੰਮ ਕਰਦੇ ਆ ਸਾਰੇ ਕਿ ਉਦਾਂ ਹੀ ਆ। ਹਾਏ ਰੱਬਾ, ਆ ਵੇਖ, ਭਾਂਡੇ ਵੀ ਉਦਾਂ ਹੀ ਪਏ ਆ ਸਾਰੇ ਤੇ ਕੁਛ ਬਣਾਇਆ ਵੀ ਨੀ ਗਾ ਲੱਗਦਾ। ਨਾ ਮਾਤਾ ਗਈ ਕਿੱਥੇ? ਕਿਤੇ ਵੱਡੀ ਵੱਲ ਤੇ ਨਹੀਂ ਚਲ ਗਈ? ਪਤਾ ਨਹੀਂ, ਹੁਣ ਵੇਖਣਾ ਪੈਣਾ ਜਾ ਕੇ ਬਾਹਰ ਮੈਨੂੰ। ਵੇਹਨੀ ਆ ਨਾ, ਚੰਗੀ ਤਰ੍ਹਾਂ ਖਬਰ ਲੈਣੀ ਇਹਦੀ ਮੈਂ, ਵੀ ਆਪਣੇ ਆਪ ਨਹੀਂ ਪਤਾ ਹੁੰਦਾ ਭਾਂਡੇ ਮਾਂਜਣ ਦਾ, ਸਾਰਾ ਦਿਨ ਸੱਜ ਕੇ ਮੰਜੀ ਤੇ ਬਹਿ ਰਹਿਣਾ ਹੁੰਦਾ ਵਾ। ਹੁਣੇ ਦੱਸਦੀ ਆ। ਅੱਛਾ, ਮੈਂ ਸਾਰੇ ਘਰ ਚ ਲੱਭ ਕੇ ਆ ਗਈ ਆ। ਨਾ ਮੰਜੇ ਤੋੜਨ ਵਾਸਤੇ ਸਾਰਾ ਦਿਨ ਕਦੀ ਉੱਥੇ ਕਦੀ ਉੱਥੇ ਪੈ, ਤੇ ਕੰਮ ਕਿਹਨੇ ਕਰਨਾ ਵਾ?
ਪੁੱਤ, ਮੈਂ ਠੀਕ ਨਹੀਂ ਸੀ ਅੱਜ, ਤੇ ਮੈਂ ਜਰਾ ਕੁ ਰੈਸਟ ਕਰਨ ਵਾਸਤੇ ਪੈ ਗਈ ਆ। ਕੋਈ ਨਹੀਂ, ਮੈਂ ਰੈਸਟ ਕਰਕੇ ਉੱਠਣੀ ਆ, ਸਾਰਾ ਕੰਮ ਕਰ ਲਾਂਗੀ।
ਅੱਛਾ, ਰੈਸਟ ਚਾਹੀਦੀ ਹੈ ਮਹਾਰਾਣੀ ਨੂੰ ਹੁਣ। ਰੋਟੀ ਖਾਣ ਲੱਗਿਆ ਤੇ ਕਦੀ ਰੈਸਟ ਨਹੀਂ ਕੀਤੀ। ਉਹ ਤੇ ਕਹਿਣਾ ਤਿੰਨੇ ਟਾਈਮ ਨੂੰ ਮੰਜੀ ਦੇ ਉੱਤੇ ਚਾਹੀਦੀ ਆ। ਜਦੋਂ ਮੁੰਡਾ ਘਰ ਹੁੰਦਾ ਨਾ, ਸਵਾਰ ਸਵਾਰ ਕੇ ਬਹਿਣਾ ਹੁੰਦਾ ਮੰਜੇ ਦੇ ਉੱਤੇ, ਹੈਂ, ਵੀ ਲਿਆ ਰੋਟੀਆਂ ਮੈਨੂੰ ਨਾਲ ਹੀ ਮੁੰਡੇ ਦੇ ਦੇ ਦੇ। ਤੇ ਜਦੋਂ ਮੁੰਡਾ ਘਰ ਨੀ ਗਾ, ਹੁਣ ਹੀ ਬੰਦਾ ਉੱਠ ਕੇ ਕੰਮ ਕਰ ਲੇ। ਉਹਦੇ ਸਾਹਮਣੇ ਤੇ ਮੈਂ ਨਹੀਂ ਕੁਛ ਕਹਿੰਦੀ। ਹੁਣ ਪੋਤਾ ਵੀ ਚਲ ਗਿਆ ਵਾ ਤੇ ਮੁੰਡਾ ਵੀ ਚਲ ਗਿਆ ਵਾ, ਤੇ ਹੁਣ ਨਹੀਂ ਮੈਂ ਬਰਦਾਸ਼ਤ ਕਰਨਾ ਮੰਜੀ ਤੇ। ਉੱਠ ਕੇ ਨਾ ਭਾਂਡੇ ਮਾਂਜ ਰਸੋਈ ਦੇ ਵਿੱਚ, ਠੀਕ ਆ ਨਾ?
ਕੋਈ ਗੱਲ ਨਹੀਂ ਪੁੱਤ, ਮਾਂਜ ਲੈਨੀ ਆ ਮੈਂ ਭਾਂਡੇ, ਕਿਉਂ ਫਿਕਰ ਕਰਨੀ ਆ, ਮੈਂ ਮਾਂਜ ਲੈਨੀ ਆ, ਕਰ ਲੈਨੀ ਆ, ਸਾਰਾ ਹੀ ਕੰਮ ਕਰ ਲਾਂਗੀ।
ਕਰ ਲੈਨੀ ਸਾਰਾ, ਗੱਲਾਂ ਨਾਲ ਥੋੜੀ ਕਰਨਾ ਵਾ, ਹੱਥਾਂ ਨਾਲ ਹੋਣਾ ਵਾ ਕੰਮ, ਉੱਠ ਕੇ ਤੇ ਕਰਨਾ ਪੈਣਾ ਵਾ।
ਚੱਲ।
ਠੀਕ ਆ ਨਾ? ਆ ਬੈਠਿਆ ਨਹੀਂ ਸਰਨਾ, ਉੱਠੋ, ਉੱਠੋ ਸਾਹਮਣੇ ਮੇਰੇ ਹੁਣੇ।
ਕਰ ਲੈਨੀ ਆ, ਕਰ ਲੈਨੀ।
ਆਹ, ਉੱਠੋ ਤੇ ਚਲੋ ਰਸੋਈ ਦੇ ਵਿੱਚ।
ਕਰ ਲੈਨੀ।
ਕਿੱਦਾਂ ਆਣ ਕੇ ਮਜ਼ੇ ਦੇ ਨਾਲ ਤੇ ਮੰਜੀ ਤੇ ਲੰਮੇ ਪੈ ਗਈ। ਇਹ ਮੈਂ ਰੈਸਟ ਕਰਨ ਡਈ ਆ, ਹੈਂ? ਮੈਂ ਕਰਵਾਉਣੀ ਆ ਨਾ ਰੈਸਟ, ਭਾਂਡੇ ਤੇ ਹੁਣ ਮਾਂਜਣੇ ਹੀ ਪੈਣੇ ਆ। ਚੱਲ ਕੋਈ ਨਹੀਂ, ਜਿੰਨਾ ਚਿਰ ਆਉਂਦੇ ਨਹੀਂ ਨਾ ਬਾਹਰੋਂ, ਓਨਾ ਚਿਰ ਮੈਂ ਤਾਂ ਟੌਰ ਨਾਲ ਲੰਮੇ ਪਵਾਂ।
ਵਾਹਿਗੁਰੂ ਰੱਬਾ, ਕਿਸਮਤ। ਮੈਂ ਪੁੱਤ ਬੜੀ ਰੀਝ ਨਾਲ ਵਿਆਹੇ ਸੀ ਵੀ ਚਲੋ ਸੁੱਖ ਦੀ ਰੋਟੀ ਖਾਵਾਂਗੀ, ਪਰ ਆਹ ਜਿਹੜੀਆਂ ਨੂੰਹਾਂ ਨੇ, ਇਹ ਤੇ ਕਿਤੇ ਸੂਲੀ ਤੇ ਟੰਗਦੀਆਂ ਨੇ। ਜਿੰਨਾ ਚਿਰ ਕੰਮ ਨਾ ਕਰੋ, ਓਨਾ ਚਿਰ ਰੋਟੀ ਨਹੀਂ ਆਂਦੀਆਂ ਦੇਣੀ। ਪੁੱਤ ਮੇਰਾ ਘਰੋਂ ਚਲ ਜਾਂਦਾ ਬਾਹਰ, ਮਗਰੋਂ ਮੈਨੂੰ ਤੰਗ ਕਰਦੀਆਂ ਨੇ। ਚਲੋ, ਮਰਜ਼ੀ ਇਹਨਾਂ ਦੀ, ਕੋਈ ਗੱਲ ਨਹੀਂ, ਕਿਸਮਤ ਆਪਣੀ। ਚਲੋ, ਕਰ ਲੈਂਦੇ ਆ ਕੰਮ ਹੌਲੀ ਹੌਲੀ, ਕੋਈ ਗੱਲ ਨਹੀਂ।
ਮੇਰੀ ਸੁਣੋ ਗੱਲ, ਤੁਸੀਂ ਕਿਹੜੀ ਗੱਲੋਂ ਭਾਂਡੇ ਮਾਂਜਦੇ ਹੈਂ?
ਕੋਈ ਨਹੀਂ ਪੁੱਤ, ਮੈਂ ਆਪਣੀ ਮਰਜ਼ੀ ਨਾਲ ਮਾਂਜਣ ਡਈ ਆਂ।
ਮਰਜ਼ੀ ਆਪਣੀ ਨਾਲ ਮਾਂਜਣਾ, ਤੁਹਾਨੂੰ ਮੰਮੀ ਨੇ ਕਿਹਾ ਹੋਣਾ ਮੇਰੇ ਹਿਸਾਬ ਨਾਲ।
ਨਹੀਂ, ਨਹੀਂ, ਮੰਮੀ ਨੇ ਨਹੀਂ ਮੈਨੂੰ ਕਿਹਾ ਪੁੱਤ।
ਹਾਂ, ਮੈਂ ਲੈਣਾ ਮੰਮੀ ਦੀ ਖਬਰ ਹੁਣੇ ਜਾ ਕੇ।
ਨਹੀਂ, ਮੈਂ ਆਪਣੀ ਮਰਜ਼ੀ ਨਾਲ ਮਾਂਜਣ ਡਈ ਆਂ।
ਤੁਹਾਡੀ ਸਿਹਤ ਅੱਗੇ ਨਹੀਂ ਠੀਕ ਹੈਗੀ, ਤੇ ਮੇਰੀ ਸੁਣੋ ਗੱਲ, ਤੁਸੀਂ ਜਾ ਕੇ ਲੰਮੇ ਪਾਓ, ਆਪੇ ਭਾਂਡੇ ਮਾਂਜੇ ਜਾਣਗੇ।
ਕੋਈ ਗੱਲ ਨਹੀਂ, ਮੰਮੀ ਨੇ ਮੈਨੂੰ ਕੁਛ ਨਹੀਂ ਕਿਹਾ ਬੇਟੇ।
ਨਹੀਂ, ਨਹੀਂ, ਚਲੋ ਤੁਸੀਂ ਜਾਓ।
ਹਾਂ, ਕਿੰਨਾ ਸੋਹਣਾ ਨਾਟਕ ਵਾ, ਵੇਖਾਂ। ਆ ਚੰਗੀ ਨੂੰਹ ਡਈ ਆਪਣੀ ਸੱਸ ਨੂੰ ਤੰਗ ਕਰਨ। ਇਹ ਸੱਸਾਂ ਹੈ ਹੀ ਇਸੇ ਵਾਏ ਜੋਗੀਆਂ, ਇਹਨਾਂ ਨੂੰ ਜਿੰਨਾ ਤੰਗ ਕਰੋ ਨਾ, ਓਨਾ ਹੀ ਚੰਗਾ।
ਮੇਰੀ ਸੁਣੋ ਹਾਂ ਗੱਲ, ਕਿੱਡੇ ਆਪ ਨਾਟਕ ਵੇਖਣ ਡੇ ਜੇ ਬਹਿ ਕੇ ਅੰਦਰ, ਹੈਂ?
ਕੀ ਗੱਲ ਆ ਵੇ? ਕਿੱਦਾਂ ਕੂਨਾ? ਇਹ ਨਹੀਂ ਪਤਾ ਮੇਰੀ ਮਾਂ ਵਾ?
ਮਾਂ ਵਾ, ਤੇ ਉਹਦੀ ਬਾਹਰ ਮਾਂ ਡਈ ਆ ਭਾਂਡੇ ਮਾਂਜਣ, ਉਹ ਕੌਣ ਵਾ?
ਕਿਹੜੀ ਮਾਂ ਭਾਂਡੇ ਮਾਂਜਣ ਡਈ ਆ?
ਹੈਂ? ਦਾਦੀ ਮਾਂ ਜਾ ਕੇ ਭਾਂਡੇ ਮਾਂਜਣੇ, ਤੁਹਾਨੂੰ ਨਹੀਂ ਪਤਾ ਮੈਂ ਆਪ ਮਾਂਜਾਂ?
ਵੇ ਮੈਨੂੰ ਦੱਸ ਕੇ ਮਾਂਜੇ ਭਾਂਡੇ ਉਹਨੇ?
ਦੱਸ ਕੇ ਮਾਂਜੇ ਆ।
ਸੱਚੀ ਹੋਣ ਵਾਸਤੇ ਤੁਹਾਡੇ ਸਾਹਮਣੇ ਭਾਂਡੇ ਮਾਂਜਣ ਡੈ ਪੈਂਦੀ ਆ। ਮੈਂ ਕਦੋਂ ਉਹਨੂੰ ਕਿਹਾ ਭਾਂਡੇ ਮਾਂਜ?
ਆ ਤੁਸੀਂ ਕਿਹਾ ਤੇ ਮਾਂਜੇ ਆ, ਉਦਾਂ ਨਹੀਂ ਮਾਂਜਦੇ, ਉਹ ਤੇ ਬਿਮਾਰ ਪਏ ਸੀ ਵਿਚਾਰੇ।
ਨਾ ਪੁੱਛ ਹੁਣ ਮੇਰੇ ਮੂੰਹ ਤੇ, ਕਦੋਂ ਮਾਂਜਣ ਡਿਆ ਉਹ ਭਾਂਡੇ?
ਹਾਂ।
ਹੈਂ? ਹੱਦ ਹੋਈ ਤੇਰੇ ਵਾਲੀ। ਮੈਨੂੰ ਕੀ ਲੋੜ ਆ ਕਹਿਣ ਦੀ?
ਦਾਦੀ ਦਾ ਸੁਭਾਅ ਹੀ ਇਦਾਂ ਦਾ ਵਾ ਵੀ ਜਿੱਦਾਂ ਕਹਿ ਤਾ ਕਿ ਉਦਾਂ ਕਰ ਲਿਆ। ਹੈਂ, ਤੇ ਤੁਸੀਂ ਇਹ ਤੇ ਰੋਹਬ ਮਾਰਦੇ ਜੇ।
ਆਹ ਦਾਦੀ ਦਾ ਸੁਭਾਅ ਤੁਹਾਡੀ ਦਾ ਬੜਾ ਚੰਗਾ ਤੇ ਮਾਂ ਤੁਹਾਡੀ ਬੜੀ ਮਾੜੀ, ਠੀਕ ਵਾ ਨਾ?
ਮਾੜੇ ਚੰਗੇ ਦੀ ਗੱਲ ਨਹੀਂ ਮੈਂ ਕਰਨ ਡਿਆ, ਇਹ ਜਿਹੜੇ ਕੰਮ ਤੁਸੀਂ ਕਰਨ ਡੇ ਚੰਗੇ ਨਹੀਂ ਹੈਗੇ।
ਵੇ ਕਿਹੜੇ ਕੰਮ ਕਰਤੇ ਆ ਮੈਂ?
ਕਰਤੇ ਆ। ਇਹ ਕੰਮ ਚੰਗਾ ਵੀ ਭਾਂਡੇ ਮਾਂਜਦੇ ਤੁਸੀਂ ਆ ਕੇ ਨਾਟਕ ਵੇਖਣ ਡੇ ਜੇ ਇੱਥੇ।
ਤੇ ਨਾਟਕ ਮੈਂ ਵੇਖਣੇ ਨਹੀਂ? ਜਦੋਂ ਮੈਂ ਸਵੇਰੇ ਉੱਠ ਕੇ ਲੰਗਰ ਪਾਣੀ ਪਕਾ ਕੇ ਤੇਰੀ ਦਾਦੀ ਦੇ ਗਾੜੀ ਰੱਖਣੀ ਆ, ਉਦੋਂ ਤੇ ਮੈਨੂੰ ਕਦੀ ਕਿਹਾ ਨਹੀਂ ਤੇ ਮੰਮੀ ਚੰਗੀ ਆ।
ਤੇ ਉਹ ਸਾਰੇ ਕਰਦੇ ਆ, ਕੋਈ ਅਲੋਕਾਰ ਨਹੀਂ ਕੰਮ ਹੋਣ ਡਿਆ ਤੁਹਾਡਾ।
ਅਲੋਕਾਰ ਨਹੀਂ ਹੋਣ ਡਿਆ। ਜ਼ਬਾਨ ਤੇਰੀ ਜ਼ਿਆਦਾ ਨਹੀਂ ਵਧਣ ਡਈ ਕੁਛ? ਕੁਛ ਜ਼ਿਆਦਾ ਹੀ ਦਾਦੀ ਨੇ ਭੂਏ ਚੜ੍ਹਾਇਆ ਤੈਨੂੰ।
ਐਵੇਂ।
ਕਿੱਦਾਂ ਜੱਦਾ ਦਾਦੀ ਦਾ।
ਤੁਹਾਡੀ ਭਰਜਾਈਆਂ ਹੈਗੀਆਂ, ਉਹ ਕੰਮ ਕਰਾਉਣਾ ਨਾਨੀ ਕੋਈ ਤਾਂ ਫਿਰ ਲੱਗੇ ਤੁਹਾਨੂੰ ਪਤਾ।
ਨਾ ਤੂੰ ਨਾਨੀ ਵੱਲ ਕੀ ਲੈਣ ਗਿਆ ਵਾ?
ਨਾਨੀ ਵੱਲ ਕੀ ਲੈਣ ਗਿਆ ਵਾ? ਦਿਲ ਨਹੀਂ ਦੁਖਦਾ ਫਿਰ?
ਫਿਰਦਾ ਵਾ ਦਿਲ ਦੁਖਦਾ, ਤੇਰਾ ਜ਼ਿਆਦਾ ਹੀ ਦਿਲ ਦੁਖਦਾ ਵਾ। ਜਾਂ ਤੂੰ ਮਾਂਜ ਦੇ ਫਿਰ।
ਐਵੇਂ ਤੂੰ ਮਾਂਜ ਦੇ, ਮਾਂਜ ਦੂੰਗਾ ਕੋਈ ਨਹੀਂ ਮੈਂ। ਪਰ ਦਾਦੀ ਨੂੰ ਖਬਰਦਾਰ ਜੇ ਕਿਸੇ ਨੇ ਅੱਜ ਤੋਂ ਬਾਅਦ ਕੰਮ ਕੋਈ ਕਿਹਾ ਤੇ ਇੱਥੇ ਘਰ ਦੇ ਵਿੱਚ। ਬੁੱਢੀ ਰੱਖ ਲਓ ਕੰਮ ਵਾਲੀ, ਜੇ ਨਹੀਂ ਕੰਮ ਹੁੰਦਾ ਤੇ।
ਅੱਛਾ, ਠੀਕ ਆ, ਤਨਖਾਹ ਬੜੀ ਆਉਂਦੀ ਆ ਨਾ ਤੇਰੀ।
ਤਨਖਾਹ ਕੋਈ ਨਹੀਂ, ਬਥੇਰਾ ਕਾਰੋਬਾਰ ਆ, ਕੋਈ ਗੱਲ ਨਹੀਂ, ਦਿੱਤੇ ਜਾਣਗੇ ਪੈਸੇ ਉਹਨੂੰ ਵਿੱਚੋਂ।
ਬੁੱਢੀ ਰੱਖ ਲੈਨੀ ਆ ਮੈਂ।
ਹਾਂ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੂੰ ਤੇ ਗਿਆ ਸੀਗਾ ਵੀ ਮੈਂ ਚੱਲਿਆ ਮੁੰਡੇ ਦੇ ਨਾਲ ਕਿਤੇ, ਤੇ ਤੂੰ ਕਿੱਧਰੋਂ ਆ ਗਿਆ ਏਡੀ ਛੇਤੀ?
ਉਹ ਮੈਂ ਆ ਗਿਆ ਛੇਤੀ ਉੱਥੋਂ ਹੋ ਕੇ ਕਿ।
ਆ ਗਿਆ ਛੇਤੀ ਘੁਲਣ ਵਾਸਤੇ ਮਾਂ ਨਾਲ।
ਹਾਂ।
ਹੈਂ? ਕੰਮ ਨਹੀਂ ਕੋਈ ਕਾਰ ਨਹੀਂ, ਆ ਗਿਆ।
ਤੁਸੀਂ ਤਾਂ ਸੋਚਿਆ ਹੋਣਾ ਵਾ ਵੀ ਗਿਆ ਵਾ ਮੁੰਡੇ ਨਾਲ ਤੇ ਚੱਲ ਹੁਣ ਮਾਰ ਲਈ ਦਬਕੇ ਚਾਰ। ਇਹ ਕੰਮ ਨਹੀਂ ਚਾਹੀਦਾ।
ਹਾਏ ਹਾਏ, ਮੈਨੂੰ ਕੀ ਲੋੜ ਪਈ ਤੇਰੀ ਦਾਦੀ ਨੂੰ ਦਬਕੇ ਮਾਰਨ ਦੀ? ਮੈਨੂੰ ਸਾਰੇ ਮਾੜੀ ਸਮਝਦੇ ਆ, ਜਿੰਨਾ ਮਰਜ਼ੀ ਇਹਦੇ ਨਾਲ ਕਰ ਲਾਂ। ਹੁਣ ਤੇਰੀ ਵੱਡੀ ਤਾਈ ਆ, ਉਹਨੇ ਰੱਖਿਆ ਨਹੀਂ ਤੇਰੀ ਦਾਦੀ ਨੂੰ ਤੇ ਮੈਂ ਰੱਖਿਆ, ਹੈਂ? ਤੇ ਫਿਰ ਵੀ ਮੈਂ ਮਾੜੀ ਆ।
ਰੱਖਿਆ ਵਾ ਤੇ ਫਿਰ ਚੱਜ ਦੇ ਕੰਮ ਕਰਾਓ ਨਾ।
ਵੇ ਮੈਂ ਨਹੀਂ ਕਿਹਾ, ਨਹੀਂ ਕਿਹਾ, ਆਪੇ ਹੀ ਉੱਠ ਕੇ ਮਾਂਜਣ ਡੈ ਪਈ ਆ ਪਵਾੜੇ ਪਾਉਣੀ।
ਮਾਂਜਣ ਡੈ ਪਈ।
ਮੈਂ ਨਹੀਂ ਕਿਹਾ ਉਹਨੂੰ ਕੁਛ ਵੀ।
ਕੋਈ ਨਹੀਂ, ਪਤਾ ਵਾ ਜਿੰਨੇ ਮਾਂਜੇ ਤੇ ਕਿੰਨੇ ਕੀ ਕੀਤਾ ਵਾ।
ਹੁਣ ਪਿਓ ਦੇ ਕੰਨ ਭਰਦੀ ਆਉਂਦੇ।
ਕੋਈ ਨਹੀਂ, ਭਰ ਦੂੰਗਾ ਕੰਨ ਪਿਓ ਦੇ ਮੈਂ।
ਆਹੋ। ਹਾਂ। ਕੰਮ ਕਿਹੜਾ ਵਾ ਤੁਹਾਨੂੰ?
ਆਹ ਕਿੱਥੋਂ ਆ ਗਿਆ? ਅਜੇ ਮੈਂ ਡਾਹ ਕੇ ਆਈ ਆ ਉਹਨੂੰ ਭਾਂਡੇ ਮਾਂਜਣ, ਅਜੇ ਤਾਂ ਦੋ ਵੀ ਨਹੀਂ ਮਾਂਜੇ ਹੋਣੇ। ਪਤਾ ਨਹੀਂ ਕਿੱਧਰੋਂ ਆ ਗਿਆ ਮਿੰਟੋ ਮਿੰਟੀ। ਹੈਂ, ਹੁਣ ਕਰਾਂ ਤੇ ਕਰਾਂ ਕੀ? ਭੋਲਾ ਜਿਹਾ ਮੂੰਹ ਬਣਾ ਕੇ ਡਹਿ ਪਈ ਹੋਣੀ ਆ ਸਾਹਮਣੇ ਵੀ ਤੇਰੀ ਮਾਂ ਨੇ ਕਿਹਾ ਸੀਗਾ। ਕੋਈ ਗੱਲ ਨਹੀਂ, ਹੁਣੇ ਚੱਲ ਜਾਣਾ ਇਹਨੇ ਤੇ ਤੈਨੂੰ ਤਾਂ ਬਾਅਦ ਚ ਦਿੰਨੀ ਆ ਨਾ ਮੱਤ ਮੈਂ। ਨਾ ਕੰਮ ਨਾ ਕਾਰ ਕੋਈ, ਮੰਜੇ ਤੋੜਦੀ ਰਹਿੰਦੀ ਸਾਰਾ ਦਿਨ।
ਹੁਣ ਮੁੰਡੇ ਵਿਚਾਰੇ ਨੇ ਜਾ ਕੇ ਮਾਂ ਦੇ ਗਲ ਪੈਣਾ ਈ ਆ, ਤੇ ਮਾਂ ਨੇ ਫੇਰ ਮੈਨੂੰ ਕਹਿਣਾ ਵੀ ਤੂੰ ਆ ਪੋਤੇ ਨੂੰ ਦੱਸਿਆ ਤੇ ਮੇਰੇ ਗਲ ਪਿਆ। ਹੁਣ ਮੈਂ ਕੀ ਕਰਾਂ ਰੱਬਾ, ਕਿੱਧਰ ਜਾਵਾਂ? ਕੋਈ ਮੈਨੂੰ ਸਮਝ ਨਹੀਂ ਲੱਗਦੀ।
ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜੀਂਦਾ ਰਹੋ।
ਕਿੱਦਾਂ ਹੁਣ, ਠੀਕ ਜੇ?
ਹਾਂ, ਠੀਕ ਆ ਹੁਣ ਪੁੱਤ, ਫਰਕ ਪਿਆ ਦਵਾਈ ਨਾਲ।
ਠੀਕ ਆ, ਠੀਕ ਆ।
ਹਾਂ।
ਤੇ ਡਾਕਟਰ ਕਹਿੰਦਾ ਤਿੰਨ ਵਾਰੀ ਦਵਾਈ ਖਾਣੀ ਆ।
ਅੱਛਾ।
ਖਾ ਲਈ ਏ? ਦੁੱਧ ਤੇ ਪਈ ਖੁਰਾਕ ਕੇ ਆਉਂਦੇ ਖਾ ਲਈ ਨਾ?
ਖਾ ਲਈ।
ਤੇ ਬਾਅਦ ਚ ਨਿਆਣਿਆਂ ਦਿੱਤੀ ਕਿ ਨਹੀਂ?
ਖਾ ਲਈ, ਖਾ ਲਈ, ਦੇ ਦਿੱਤੀ ਨਿਆਣਿਆਂ ਨੇ।
ਚੱਲ ਠੀਕ ਆ, ਚੰਗਾ ਆ। ਤੇ ਮੇਰੀ ਗੱਲ ਸੁਣੋ, ਇੱਥੋਂ ਤੁਸੀਂ ਹਿੱਲਣਾ ਨਹੀਂ, ਜਿਹੜੀ ਚੀਜ਼ ਚਾਹੀਦੀ ਮੰਜੇ ਤੇ ਬਹਿ ਕੇ ਮੰਗਿਆ ਕਰੋ, ਠੀਕ ਹੈ ਨਾ?
ਚੰਗਾ ਪੁੱਤ, ਆਹੋ। ਜੀਂਦਾ ਰਹੋ।
ਠੀਕ ਹੈ ਨਾ? ਤੇ ਅਰਮਾਨ ਨਾਲ ਹੁਣ ਰੈਸਟ ਕਰੋ।
ਚੰਗਾ।
ਆਹੋ, ਸਿਹਤ ਨੂੰ ਵੀ ਚੰਗਾ ਵਾ।
ਠੀਕ ਆ, ਠੀਕ।
ਠੀਕ ਨਹੀਂ?
ਠੀਕ ਆ ਪੁੱਤ।
ਆਹੋ, ਬੰਦਾ, ਸਿਹਤ ਚੰਗੀ ਆ ਤੇ ਸਾਰੇ ਕਾਰੋਬਾਰ ਵਧੀਆ ਹੈ ਨਾ?
ਠੀਕ ਆ।
ਆਹੋ।
ਰੈਸਟ ਹੀ ਕਰਾਂਗੀ।
ਹਾਂ ਹਾਂ, ਤੇ ਚਲੋ ਕੋਈ ਨਹੀਂ, ਪਾਓ ਤੁਸੀਂ ਹੈਂ ਲੰਮੇ।
ਚੰਗਾ।
ਆਹੋ, ਸਰਾਣਾ ਲਗਾ?
ਨਹੀਂ, ਕੋਈ ਗੱਲ ਨਹੀਂ, ਹੈਗਾ ਸਰਾਣਾ। ਪੁੱਤ ਤੇ ਮੇਰਾ ਇੰਨਾ ਚੰਗਾ ਵਾ, ਪੁੱਤ ਤੇ ਬਹੁਤ ਚੰਗਾ ਵਾ। ਆਉਂਦੇ ਨੇ ਪੁੱਛਿਆ ਵਾ, ਮਾਤਾ ਦਵਾਈ ਖਾਧੀ ਆ ਕਿ ਨਹੀਂ ਖਾਧੀ? ਤੇ ਪੁੱਤ ਨੂੰ ਮੈਂ ਕਿੱਦਾਂ ਮਾੜਾ ਕਵਾਂ? ਤੇ ਨੂੰਹ ਮੈਨੂੰ ਟਿਕਣ ਨਹੀਂ ਦਿੰਦੀ, ਦੱਸਦੀ ਮੈਂ ਕਿਸੇ ਨੂੰ ਹੈ ਨਹੀਂ। ਹੁਣ ਕੀ ਹੋਰ ਕੀ ਕਰ ਸਕਦੀ ਹਾਂ ਮੈਂ? ਚਲੋ ਰਾਜੀ ਰਹਿਣ, ਕੋਈ ਗੱਲ ਨਹੀਂ।
ਚੱਲ, ਸੂਟ ਤੇ ਸੀਪ ਗਏ ਆ ਮੇਰੇ, ਕਿੱਡੇ ਸੋਹਣੇ ਸੀਤੇ ਆ। ਚੱਲ, ਹੁਣ ਜਾਊਂਗੀ ਨਾ ਪਿੰਡ, ਫਿਰ ਪਾ ਕੇ ਜਾਊਂਗੀ। ਬੜੇ ਵਧੀਆ ਬਣ ਗਏ ਆ।
ਉਹ ਮੇਰੀ ਗੱਲ ਸੁਣ, ਆ ਸੂਟ ਸਵਾਰੇ ਕਰੀ ਜਾਂਦੀ, ਜਾਣਾ ਨਾ ਕਿਤੇ ਤੂੰ?
ਹਾਂ, ਕਿਦਾਂ ਦੀਆਂ ਗੱਲਾਂ ਕਰਦੇ ਹੁੰਦੇ ਜੇ?
ਹੈਂ?
ਕਦੀ ਤੇ ਆਣ ਕੇ ਚੰਗੀ ਗੱਲ ਕਰ ਲਿਆ ਕਰੋ।
ਚੰਗੀ ਗੱਲ ਕਾਹਦੀ ਆ?
ਸੂਟ ਵੇਖੋ।
ਮਾਤਾ ਨੂੰ ਸਵੇਰ ਦਾ ਪੁੱਛਿਆ ਕਿਸੇ ਨੇ ਚਾਹ ਪਾਣੀ ਕਿ ਨਹੀਂ?
ਤੁਹਾਡਾ ਆਹੋ ਹੀ ਕੰਮ ਰਹਿੰਦਾ ਵਾ ਬਸ, ਮਾਤਾ ਨੂੰ ਪੁੱਛਿਆ ਕਿ ਨਹੀਂ, ਮਾਤਾ ਨੂੰ ਦੱਸਿਆ ਕਿ ਨਹੀਂ। ਬਸ ਮਾਤਾ ਹੀ ਪ੍ਰਧਾਨ ਕੀਤੀ ਹੈ ਤੁਸੀਂ ਸਾਰੇ ਪਾਸੇ।
ਤੇ ਹੈ ਹੀ ਪ੍ਰਧਾਨ ਵਾ ਘਰ ਦੀ ਉਹ।
ਪ੍ਰਧਾਨ ਵਾ ਨਾ, ਮੈਨੂੰ ਕਾਹਨੂੰ ਲੈ ਆਈ ਵਿਆਹ ਕੇ, ਹੈਂ?
ਇਹ ਲੈ ਆਈ ਇੱਥੇ।
ਹੱਦ ਹੋ ਗਈ
ਓ ਯਾਰ, ਮੇਰੀ ਜਿਹੜੀ ਗੱਲ ਸੁਣ, ਤੂੰ ਰੋਟੀ ਪਾਣੀ ਖਵਾ ਲਿਆ ਵਾ?
ਓ ਬਾਬਾ, ਖਵਾਲਤਾ ਵਾ।
ਉਹ ਸਵੇਰ ਦੀ ਦਵਾਈ ਮੈਂ ਖਵਾਲੀ ਸੀ ਨਾ, ਤਾਂ ਕਰਕੇ ਮੈਂ ਡਿਆ ਕਰਨ।
ਖਵਾਲਤਾ ਸਾਰਾ ਕੁਛ। ਮੈਂ ਫਾਹੇ ਲੱਗੀ ਰਵਾਂ, ਮੇਰਾ ਕੋਈ ਦੁੱਖ ਨਹੀਂ।
ਉਹ ਡਾਕਟਰ ਆਂਦਾ ਸੀ ਵੀ ਖਿਚੜੀ ਬਣਾ ਕੇ ਦਿਓ।
ਉਹ ਬਣਾ ਦਿੰਨੀ ਖਿਚੜੀ ਵੀ, ਰੋਟੀ ਖਵਾਲਤੀ ਮਸਰਾਂ ਦਾਲ ਬਣਾ ਕੇ।
ਮੇਰੀ ਗੱਲ ਸੁਣ ਤੇ ਨਾ, ਮੇਰੀ ਮਾਂ 'ਚ ਤੇਰਾ ਮਾਸਾ ਖਿਆਲ ਨਹੀਂ, ਤੇਰਾ ਖਿਆਲ ਆ ਸੂਟਾਂ ਵਾਲਾ। ਜਿਹੜੀ ਗੱਲ ਮੈਂ ਕਹਿੰਦਾ ਉੱਤੇ ਅਮਲ ਕਰ।
ਤੇ ਨਾ ਮਾਂ ਨੂੰ ਹੁਣ ਪੰਘੂੜੇ 'ਚ ਪਾ ਕੇ ਹੂਟੇ ਦੇਵਾਂ?
ਹੂਟੇ ਦਵਾਂ ਇੱਥੇ।
ਹੱਦ ਹੋ ਗਈ ਆ।
ਇਹ ਤੁਹਾਡੇ ਪਿੱਛੇ ਰਿਵਾਜ ਹੋਊਗਾ ਹੂਟੇ ਦੇਣ ਵਾਲਾ। ਸਾਡੇ ਇੱਜ਼ਤ ਕਰਦੇ ਇੱਜ਼ਤ।
ਮੇਰੇ ਪਿੱਛੇ ਨਾ ਜਾਇਓ, ਤੁਹਾਨੂੰ ਮੈਂ ਦੱਸ ਦਿੰਨੀ ਆ।
ਪਿੱਛੇ ਨਾ ਜਾਇਓ ਤੇਰੇ। ਹੁਣ ਲੱਗੀਆਂ ਨੀ ਮਿਰਚਾਂ?
ਲੱਗੀਆਂ ਮਿਰਚਾਂ। ਨਾ ਮੈਂ ਕੀ ਮਾੜਾ ਕਰਤਾ ਵਾ? ਕੀ ਕਹਿਣ ਡਈ ਤੁਹਾਡੀ ਮਾਂ ਨੂੰ ਮੈਂ? ਸਾਰਾ ਦਿਨ ਪਲੰਘਾਂ ਤੇ ਬਹਿ ਰਹਿੰਦੀ, ਕਦੀ ਅੰਦਰ ਕਦੀ ਬਾਹਰ। ਹੈਂ? ਕੀ ਕੰਮ ਕਰਦੀ ਹੈ ਮਾਂ ਤੁਹਾਡੀ?
ਨਹੀਂ, ਪਲੰਗ ਤੂੰ ਮਗਰੋਂ ਲੈ ਕੇ ਆਈ, ਮੇਰੇ ਆ ਪਲੰਗ ਵੀ। ਠੀਕ ਆ, ਮੇਰੇ ਮਾਂ ਪਿਓ ਦੀ ਜਾਇਦਾਦ ਵਾ।
ਜਾਇਦਾਦ ਵਾ ਮਾਂ ਪਿਓ ਦੀ। ਕੀ ਕਰਾਂ ਮੈਂ?
ਕੀ ਕਰਾਂ?
ਨਾ ਮੈਨੂੰ ਵੀ ਇਸ ਘਰ ਚ ਆਈ ਨੂੰ 19-20 ਸਾਲ ਹੋ ਗਏ ਆ।
ਮੇਰੀ ਗੱਲ ਸੁਣ।
ਮੇਰਾ ਵੀ ਪੁੱਤ ਜਵਾਨ ਹੋ ਗਿਆ, ਮੇਰਾ ਕੁਛ ਨਹੀਂ ਆ ਘਰ ਵਿੱਚ।
ਮੈਨੂੰ ਦੱਸ ਵੀ ਸੈਰਸ ਕਿੱਥੇ ਆ?
ਕਿੱਥੇ ਕਿੱਥੇ ਦਫਾ ਹੋਇਆ ਵੀ।
ਹੈਂ?
ਹਾਂ, ਜਾ ਲੱਭ ਲਓ ਜਾ ਕੇ।
ਤੇਰਾ ਦਿਮਾਗ ਖਰਾਬ ਆ ਤੇਰਾ, ਤਾਂ ਮਸਾਂ ਗੱਲ। ਜਿਹੜੀ ਮੈਂ ਗੱਲ ਕਹੀ ਆ ਨਾ, ਉਹ ਤੇ ਅਮਲ ਕਰ ਤੇ ਖਿਚੜੀ ਬਣਾ ਕੇ ਦੇ ਮਾਤਾ ਨੂੰ। ਕਰਦੀ ਕੀ ਫਿਰਦੀ ਆ 24 ਘੰਟੇ ਸੂਟਾਂ ਦੁਆਲੇ, ਸੂਟਾਂ ਦੁਆਲੇ। ਹੱਦ ਹੋਈ ਇਹਦੇ ਵਾਲੀ।
ਖਿਚੜੀ ਬਣਾ ਕੇ ਦੇ ਮਾਤਾ ਨੂੰ। ਖਿਚੜੀ ਨਹੀਂ, ਮੈਂ ਹੋਰ ਵੀ ਕੁਛ ਬਣਾ ਕੇ ਦਿੰਦੀ ਆ ਮਾਤਾ ਨੂੰ। ਵੇਖ ਤੇ ਸਹੀ ਇਹਨਾਂ ਦਾ ਹਾਲ। ਪੋਤਾ ਆਉਂਦਾ ਵਾ ਤੇ ਉਹ ਤੋਂ ਵੱਧ, ਪੋਤਾ ਆਉਂਦਾ ਵਾ ਤੇ ਉਹ ਤੋਂ ਵੱਧ। ਨਾ ਮੈਂ ਕਿਹਨੂੰ ਆਪਣਾ ਹਾਲ ਸੁਣਾਵਾਂ? ਜੇ ਮਾਤਾ ਉੱਠ ਕੇ ਚਾਰ ਭਾਂਡੇ ਮਾਂਜ ਲੂਗੀ ਤੇ ਕਿੱਡੀ ਕੁ ਹੱਥਾਂ ਤੋਂ ਮਹਿੰਦੀ ਲੱਥ ਚੱਲੀ ਆ। ਨਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਿਹੜੇ ਪਾਪ ਕੀਤੇ ਆ। ਉਹ ਵੱਡੀ ਚੰਗੀ ਰਹੀ ਨਾ, ਜਿਹਨੇ ਧੱਕਾ ਦੇ ਕੇ ਤੇ ਮੇਰੇ ਵੱਲ ਕੱਢਤੀ ਆ, ਹੈਂ? ਆਪਣੇ ਕੋਲ ਰੱਖ ਨਹੀਂ ਹੋਈ ਉਹਦੇ ਕੋਲ, ਉਹ ਵਧੀਆ ਰਹਿ ਗਈ ਆ। ਆ ਸਿਆਪਾ ਮੇਰੇ ਗਲ ਪੈ ਗਿਆ ਅੰਤਰਾ, ਹੁਣ ਮੈਨੂੰ ਰੱਖਣੀ ਪੈਣੀ ਆ। ਕੋਈ ਨਹੀਂ, ਮੈਂ ਵੀ ਲਾਉਂਦੀ ਆ ਹਿਸਾਬ ਕਿਤਾਬ। ਮੈਂ ਕਿੰਨਾ ਕੁ ਚਿਰ ਰੱਖਣਾ ਇਹਨੂੰ ਵਿਹਲੀ ਨੂੰ? ਵਿਹਲੀ ਨੂੰ ਕੌਣ ਮੰਜੀ ਤੇ ਰੋਟੀਆਂ ਦਵੇ? ਸਾਰਾ ਦਿਨ ਪਈ ਰਹਿੰਦੀ ਮੰਜੇ ਤੇ, ਫੂਕਾਂ ਮਾਰਦੀ ਰਹਿੰਦੀ ਆ। ਹੈਂ? ਜੇ ਕਿਤੇ ਦੋ ਭਾਂਡੇ ਮਾਂਜ ਹੀ ਦਿੱਤੇ ਉੱਠ ਕੇ ਤੇ ਕਿੱਧਰ ਦੀ ਆਖਰ ਆ ਗਈ ਆ। ਚਲ ਮਨਾ ਆਪਣੇ ਸੂਟ ਤੇ ਵੇਖਾਂ, ਇਹਨਾਂ ਦਾ ਤੇ ਕੰਮ ਇਹੋ ਹੀ ਰਹਿਣਾ ਵਾ। ਵੇਖਾਂ ਕਿੱਡਾ ਸੋਹਣਾ ਵਾ। ਚੱਲ ਪਾ ਕੇ ਵੇਖਨੀ ਇੱਕ ਵਾਰੀ।
ਲੈ ਆ ਤੇ ਮੌਜਾਂ ਲੱਗੀਆਂ ਈ। ਮਾਤਾ ਘਰੋਂ ਗਈ ਆ ਨਾ, ਨਜ਼ਾਰੇ ਲੈਣ ਡਈ ਆ। ਇੱਧਰੋਂ ਆਉਣਾ ਤੇ ਨੋਕਾ ਟੋਕੀ, ਇੱਧਰੋਂ ਆਉਣਾ ਤੇ ਨੋਕਾ ਟੋਕੀ। ਨੀ ਤੂੰ ਆਹ ਕੰਮ ਨੀ ਕੀਤਾ, ਨੀ ਤੂੰ ਆਹ ਕੰਮ ਨੀ ਕੀਤਾ, ਨੀ ਸਬਜ਼ੀ ਕਦੋਂ ਬਣਾਉਣੀ ਆ? ਹੁਣ ਆਪਣੀ ਮਰਜ਼ੀ ਨਾਲ ਕੰਮ ਕਰੀਦਾ ਵਾ, ਜਦੋਂ ਜੀ ਕੀਤਾ ਕੰਮ ਕਰ ਲਿਆ, ਜਦੋਂ ਜੀ ਕੀਤਾ ਲੰਮੇ ਪੈ ਗਏ। ਨਹੀਂ ਤੇ ਇਹਨੇ ਤੇ ਨਾ ਮੇਰਾ ਜੀਣਾ ਹੀ ਹਰਾਮ ਕਰਤਾ ਸੀ। ਜੇ ਕਿਤੇ ਭੈਣ ਭਰਾ ਕਿਸੇ ਨੇ ਆ ਜਾਣਾ ਤਾਂ ਵੱਢੂੰ ਟੁੱਕੂ ਕਰਨਾ, ਲੈ ਇਹਦੇ ਭੈਣ ਭਰਾ ਆ ਗਏ ਈ ਓ, ਹੁਣ ਪਕੌੜੇ ਕੱਢਣ ਡਹਿ ਪੈਣਾ ਈ ਓ, ਹੁਣ ਆਹ ਕਰਨ ਡਹਿ ਪੈਣਾ ਈ ਓ। ਚੱਲ ਇਸ ਗੱਲ ਤੋਂ ਤਾਂ ਮੈਂ ਸੁਰਖਰੂ ਹੋਈ ਆ ਨਾ, ਹੁਣ ਕੋਈ ਰੋਕ ਟੋਕ ਕਰਨ ਵਾਲਾ ਤਾਂ ਨਹੀਂ ਨਾ ਹੈਗਾ। ਆਰਾਮ ਨਾਲ ਆਪਣੀ ਜ਼ਿੰਦਗੀ ਹੁਣ ਕੱਢਾਂਗੇ। ਚੱਲ ਮੇਰੇ ਵੱਲੋਂ ਜਾ ਕੇ ਹੁਣ ਉਧਰ ਡਈ ਹੋਣੀ ਤੰਗੀ ਕੱਟਣ। ਇਹਦਾ ਇਰਾਦਾ ਇਹ ਹੀ ਵੀ ਜੇ ਇਧਰੋਂ ਚੱਲ ਜੂੰਗੀ, ਉਧਰ ਖੁਰੇ ਮੈਨੂੰ ਪਲੰਘ ਤੇ ਬਿਠਾਲ ਕੇ ਉਹਨੇ ਰੋਟੀਆਂ ਦੇਣੀਆਂ ਵਾ। ਉਹ ਕੰਮ ਤੇਰਾ ਉਧਰ ਵੀ ਨਹੀਂ ਬਣਨਾ, ਉਹ ਮੇਰੇ ਨਾਲੋਂ ਵੀ ਚਾਰ ਰੱਤੀਆਂ ਵੱਧ ਹੀ ਆ। ਵੇਖੀਂ ਨਾਲੇ ਤੇ ਮਾਂਜੇਂਗੀ ਭਾਂਡੇ ਤੇ ਨਾਲੇ ਲਾਵੇਂਗੀ ਫੁਲਕੇ, ਤੈਨੂੰ ਬਹਿ ਕੇ ਨਹੀਂ ਉਹ ਖਵਾਲਦੀ। ਜਿੰਨਾ ਕਰੇਂਗੀ ਨਾ ਫੇਰ ਹੀ ਰੋਟੀ ਮਿਲੂਗੀ। ਏਦਾਂ ਤੇ ਤੇਰਾ ਨਾ ਮੁਸ਼ਕਲ ਹੀ ਆ। ਕੋਈ ਨਹੀਂ, ਜਾਊਂਗੀ, ਵੇਖ ਕੇ ਆਊਂਗੀ ਵੀ ਚਾਦਰ ਵਿਛਾ ਕੇ ਦਿੱਤੀ ਆ, ਮੰਜੇ ਤੇ ਬਹਾਲਿਆ ਵਾ ਕਿ ਜਾਂ ਕੰਮ ਕਰਾਉਣ ਡਈ ਆ। ਕੋਈ ਨਹੀਂ ਮਾਤਾ, ਇੱਥੋਂ ਤਾਂ ਤੂੰ ਫਿੱਟੀ ਗਈ ਆ, ਉਧਰ ਜਾ ਕੇ ਹੁਣ ਵੇਖ ਤੇਰਾ ਕੀ ਬਣਦਾ। ਤੇ ਜੇ ਉਹਨੇ ਵੀ ਏਦਾਂ ਕੀਤਾ, ਫੇਰ ਕਿੱਧਰ ਨੂੰ ਜਾਵੇਂਗੀ? ਫੇਰ ਮੈਂ ਪੁੱਛੂੰ ਵੀ ਹੁਣ ਦੱਸ, ਹੁਣ ਤੇਰਾ ਟਿਕਾਣਾ ਕਿਹੜਾ ਵਾ? ਇਹ ਬਾਹਰ ਕੀ ਕਰਨ ਡੈ ਪਏ ਆ? ਅਜੇ ਤੱਕ ਆਏ ਨੀ ਗੇ ਬਾਹਰੋਂ। ਲੈ ਆ ਹੀ ਗਏ ਆ।
ਆਜੋ ਆਜੋ। ਨਹਾ ਲਿਆ ਤੁਸੀਂ?
ਆਹੋ, ਨਹਾ ਧੋ ਕੇ ਤੇ ਮੈਂ ਆਇਆ ਵਾਂ।
ਹਾਂ।
ਯਾਰ ਗੱਲ ਰਮਨ ਮੈਨੂੰ ਇੱਕ ਸਮਝ ਨਹੀਂ ਆਉਂਦੀ।
ਕਾਹਦੀ ਗੱਲ?
ਯਾਰ ਸਾਡੇ ਘਰੋਂ ਮਾਤਾ ਕਿਉਂ ਗਈ ਆ?
ਮਾਤਾ ਕਿਉਂ ਗਈ ਆ? ਤੂੰ ਓਦਾਂ ਹੀ ਚਲ ਗਈ ਉਹ ਮਾਤਾ ਆਂਦੀ ਹੋ ਦੂਜੇ ਮੁੰਡੇ ਵੱਲ ਦੋ ਦਿਨ ਰਹਿ ਵਾ।
ਯਾਰ ਮੈਂ ਆਉਂਦਾ ਸੀ ਤੇ ਇੱਥੇ ਲੋਬੀ ਭਰੀ ਹੁੰਦੀ ਸੀ, ਵਿਚਾਰੀ ਨੇ ਬੈਠੀ ਹੋਣਾ ਤੇ ਪੁੱਤ ਕੀ ਕਰਕੇ ਆਇਆ ਵਾਂ ਕਿੱਦਾਂ, ਮੇਰਾ ਤੇ ਦਿਲ ਨਹੀਂ ਲੱਗਣਾ, ਮੇਰਾ ਇਰਾਦਾ ਲੈ ਹੀ ਆਈਏ ਉਹਨੂੰ।
ਦੱਸ, ਜੇ ਤੁਸੀਂ ਲੈਣ ਜਾਓਗੇ ਉਹ ਨਾ ਗੁੱਸਾ ਕਰੂਗਾ ਭਈ ਆਈ ਨੂੰ ਕਿਹੜੇ ਦਿਨ ਹੋ ਗਏ ਆ, ਇਹ ਮਗਰੇ ਹੀ ਆ ਗਿਆ ਵਾ ਲੈਣ। ਕੋਈ ਗੱਲ ਨਹੀਂ, ਦੋ ਚਾਰ ਦਿਨ ਰਹਿਣ ਦੋ, ਫਿਰ ਜਾ ਕੇ ਲੈ ਆਇਓ।
ਉਹ ਚੱਲ ਮੈਨੂੰ ਇਹ ਸੀ ਜਾਂ ਤੇ ਸ਼ੁਰੂ ਤੋਂ ਉੱਧਰ ਰਹਿੰਦੀ ਹੁੰਦੀ ਨਾ ਗੱਲ ਹੋ ਰਹੀ, ਤੇ ਹੁਣ ਇਹ ਆ ਵੀ ਸਾਡੇ ਨਾਲ ਕਿੰਨਾ ਚਿਰ ਰਹੀ ਆ।
ਉਹ ਕੋਈ ਗੱਲ ਨਹੀਂ, ਨਾਲੇ ਉਹ ਨਹੁੰ ਦੀਆਂ ਪੱਕੀਆਂ ਵੀ ਖਾ ਲੂ ਚਾਰ ਦਿਨ, ਪਤਾ ਲੱਗੂ ਕਿੱਦਾਂ ਦੀਆਂ ਦਾਲਾਂ ਸਬਜ਼ੀਆਂ ਬਣਾਉਂਦੀ ਆ।
ਉਹ ਚੱਲ ਜੇ ਉਹਦੇ ਹੱਥਾਂ ਦੀਆਂ ਵੀ ਉਹਨੇ ਖਾਣੀਆਂ ਹੁੰਦੀਆਂ ਤੇ ਉਹਨੂੰ ਕਵਾਂਗੇ ਵੀ ਇੱਥੇ ਪਕਾ ਕੇ ਦੇ ਦਿਆ ਕਰ ਤੇ ਮਾਈ ਨੂੰ ਘਲਾ ਦੇ।
ਵੇਖਾਂ ਏਦਾਂ ਪਕਾ ਕੇ ਦੇ ਕੇ ਜਾਂਦੀ ਆ। ਕੋਈ ਗੱਲ ਨਹੀਂ, ਫਿਕਰ ਨਾ ਕਰੋ, ਉਹਨੇ ਆਪੇ ਹੀ ਆ ਜਾਣਾ ਵਾ ਦੋ ਚੌਂ ਦਿਨਾਂ ਨੂੰ।
ਜਾਂ ਫਿਰ ਮੇਰਾ ਦਿਲ ਕਰਦਾ ਮੈਂ ਉੱਥੇ ਮਿਲ ਆਵਾਂ ਜਾ ਕੇ।
ਦੱਸ ਹਾਂ, ਕਿੱਡੀਆਂ ਕੁ ਬਾਹਾਂ ਆਕੜ ਗਈਆਂ ਵਾ ਦੋਵਾਂ ਦਿਨਾਂ ਦੇ ਨਾਲ ਜਿਹੜਾ ਜਾ ਕੇ ਮਿਲ ਕੇ ਆਉਣਾ ਵਾ ਤੁਸੀਂ। ਕੋਈ ਗੱਲ ਨਹੀਂ, ਆਪੇ ਆ ਜਾਊਗੀ।
ਵੀ ਯਾਰ ਤੂੰ ਵੀ ਆਹੋ ਗੱਲਾਂ ਕਰੀ ਜਾਣ ਡਈ ਵੀ ਆ ਜੂਗੀ ਆ ਜੂਗੀ। ਹੁਣ ਕੱਲ ਮੇਰਾ ਤਾਂ ਇਰਾਦਾ ਚੱਲ ਉਹਨੂੰ ਜਾ ਕੇ ਤੇ ਲੈ ਆਉਂਦੇ ਆ ਦੋਵੇਂ ਜੀ ਜਾ ਕੇ।
ਤੁਹਾਡਾ ਕੀ ਇਰਾਦਾ ਵਾ? ਮੈਂ ਤਾਂ ਨਹੀਂ ਜਾਣਾ ਐਵੇਂ, ਅਗਲੀ ਜਠਾਣੀ ਦਰਾਣੀ ਕੀ ਕਹੂਗੀ? ਫੇਰ ਵੀ ਸ਼ਰੀਕੇ ਦਾ ਸਾਥ ਹੁੰਦਾ ਵਾ, ਕਹਿਣਾ ਮੇਰੇ ਤੇ ਚੜਾਈ ਕਰਨ ਆਈ ਆ। ਜੇ ਮਾਤਾ ਦੋ ਦਿਨ ਮੇਰੇ ਵੱਲ ਆ ਗਈ ਤਾਂ ਆਖਰ ਕਿੱਧਰ ਦੀ ਆ ਗਈ ਆ? ਗੱਲਾਂ ਕਰਕੇ ਮੈਨੂੰ ਘਲਾਊਗੀ, ਫੇਰ ਮੇਰੇ ਪੱਲੇ ਕੀ ਰਹੂਗਾ?
ਚੱਲ ਤੂੰ ਨਹੀਂ ਜਾਣਾ, ਮੈਂ ਇਕੱਲਾ ਚੱਲ ਜਾ ਫਿਰ।
ਮੈਂ ਤਾਂ ਨਹੀਂ ਜੇ ਤੁਹਾਨੂੰ ਆਂਦੀ ਵੀ ਜਾਓ, ਤੇ ਜੇ ਤੁਹਾਨੂੰ ਵੀ ਆਦਤ ਪਈ ਨਾ ਬੇਇੱਜ਼ਤੀ ਕਰਾਉਣ ਦੀ ਤਾਂ ਕਰਾ ਕੇ ਤੇ ਆ ਜਾਓ ਫਿਰ।
ਗੱਲ ਤੇਰੀ ਵੀ ਠੀਕ ਆ, ਜੇ ਮੈਂ ਗਿਆ ਤਾਂ ਆਖਣਾ ਵੀ ਮੇਰੀ ਸੱਸ ਨਹੀਂ ਤੇ ਭਰਾ ਮੇਰੇ ਨੇ ਕਹਿਣਾ ਮੇਰੀ ਮਾਂ ਨਹੀਂ।
ਬਸ ਹਾਂ ਗੱਲ ਸੋਚੋ ਨਾ ਦਿਮਾਗ ਦੇ ਵਿੱਚ ਵੀ ਇਦਾਂ ਕਹਿਣਾ ਵਾ। ਕੋਈ ਨਹੀਂ, ਇੱਕ ਦੋ ਦਿਨ ਉਡੀਕੋ, ਉਹਨੇ ਆਪੇ ਆ ਜਾਣਾ ਵਾ। ਜਿਹੜਾ ਬਜ਼ੁਰਗ ਬੰਦਾ ਹੁੰਦਾ ਵਾ ਨਾ, ਇੱਕ ਥਾਂ ਟਿਕ ਕੇ ਨਹੀਂ ਬਹਿ ਸਕਦਾ। ਉਹਨੂੰ ਹੁੰਦਾ ਵਾ ਵੀ ਫਿਰਾਂ ਤੁਰਾਂ ਮੈਂ ਸਾਰੇ ਘਰਾਂ ਦੇ ਵਿੱਚ।
ਓਏ ਉਹ ਤੇ ਗੱਲ ਰਮਨ ਤੇਰੀ ਠੀਕ ਹੀ, ਪਤਾ ਗੱਲ ਕੀ ਆ, ਮੈਂ ਰੋਟੀ ਵੀ ਉਹਦੇ ਲਾਗੇ ਬਹਿ ਕੇ ਖਾਣੀ ਤੇ ਚਾਹ ਪਾਣੀ ਵੀ ਉਹਦੇ ਲਾਗੇ ਪੀਣਾ, ਤੇ ਮੇਰਾ ਤਾਂ ਨਹੀਂ ਦਿਲ ਲੱਗਣ ਡਿਆ।
ਚੱਲ ਉਹ ਤਾਂ ਤੁਹਾਡੀ ਗੱਲ ਠੀਕ ਵਾ, ਤੇ ਹੁਣ ਤੁਸੀਂ ਨਿਆਣੇ ਥੋੜੇ ਜੇ ਵੀ ਉਹਦੇ ਲਾਗੇ ਬਹਿ ਕੇ ਰੋਟੀ ਪਾਣੀ ਖਾਣਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਆਪੇ ਆ ਜਾਊਗੀ ਇੱਕ ਦੋ ਦਿਨ ਰਹਿ ਕੇ।
ਆਹ ਇੱਕ ਦੋ ਦਿਨ ਵੇਖੋ ਤੁਸੀਂ, ਆ ਜਾਣਾ ਉਹਨੇ ਆਪੇ ਹੀ। ਹਾਂ, ਸੋਚੀਦਾ ਨਹੀਂ ਹੁੰਦਾ ਬਹੁਤਾ, ਜਿੰਨੇ ਪੁੱਤ ਤੁਸੀਂ ਤੇ ਓਨਾ ਪੁੱਤ ਉਹ।
ਓਏ ਉਹ ਤੇ ਤੇਰੀ ਗੱਲ ਠੀਕ ਆ ਰਮਨ।
ਜਿੰਨੀਆਂ ਉਂਗਲਾਂ ਹੋਣ ਨਾ ਉਨੀ ਪੀੜ ਹੁੰਦੀ ਆ। ਉਹਨੂੰ ਵੀ ਇਹ ਹੋਊਗਾ ਵੀ ਕਦੋਂ ਦੀ ਇੱਧਰ ਰਹਿੰਦੀ ਆ ਤੇ ਚੱਲ ਹੁਣ ਦੂਜੇ ਵੱਲ ਚੱਲ ਜਾਂਦੀ ਆ।
ਨਹੀਂ ਪੱਕੀ ਚੱਲ ਗਈ ਉਧਰ ਮਾਤਾ?
ਨਹੀਂ ਨਹੀਂ, ਪੱਕੀ ਪੁੱਕੀ ਕੀ ਜਾਣਾ, ਉਹ ਓਦਾਂ ਗਈ ਵੀ ਨਹੀਂ, ਆਜੂਗੀ।
ਤੂੰ ਹੀ ਕਹਿਣ ਡਈ ਆ ਫਿਰ।
ਨਹੀਂ ਨਹੀਂ, ਓਦਾਂ ਹੀ ਮੈਂ ਕਹਿਣ ਡਈ ਆ, ਆ ਜਾਣਾ ਵਾ ਉਹਨੇ। ਇੱਥੇ ਕਦੋਂ ਦੀ ਰਹਿੰਦੀ ਆ, ਉਧਰ ਕਿੱਥੇ ਜੀ ਲੱਗਣਾ ਵਾ?
ਚੱਲ ਕੋਈ ਗੱਲ ਨਹੀਂ, ਆਪੇ ਆ ਜਾਊ। ਤੇ ਕੀ ਬਣਾਇਆ ਰੋਟੀ ਪਾਣੀ ਕੋਈ?
ਆਹ ਰੋਟੀ ਪਾਣੀ ਤੇ ਮੈਂ ਬਣਾਇਆ ਵਾ, ਦਾਲ ਬਣਾਈ ਚਣਿਆਂ ਦੀ, ਨਾਲ ਚੌਲ ਬਣਾਏ ਆ, ਫੁਲਕੇ ਲਾ ਦਿੰਦੀ ਆ। ਮੈਂ ਕਿਹਾ ਜਦੋਂ ਖਾਣ ਬਹੋਗੇ ਫੇਰ ਹੀ ਲਾ ਕੇ ਦਊਂਗੀ।
ਚੱਲ ਮੈਂ ਨਾ 2 ਮਿੰਟ ਰੈਸਟ ਕਰ ਲਾਂ, ਫਿਰ ਰੋਟੀ ਖਾਣੇ ਸਾਰੇ ਜਣੇ।
ਚੱਲ ਠੀਕ ਆ। ਗੱਲਾਂ 'ਚ ਗੱਲਾਂ ਪਾ ਕੇ ਮੈਨੂੰ ਪੁੱਛਣ ਡਏ ਆ, ਪੱਕੀ ਚਲ ਗਈ ਆ? ਤੇ ਪੱਕੀ ਚਲ ਗਈ ਆ, ਹੋਰ ਕੱਚੀ ਗਈ ਆ? ਪਰ ਜਿੱਥੋਂ ਤੱਕ ਮੇਰਾ ਖਿਆਲ ਆ ਨਾ, ਇਹ ਜਾਣਗੇ ਜ਼ਰੂਰ। ਮਾਤਾ ਨੂੰ ਲੈਣ ਵਾਸਤੇ ਨਾ ਇਹਨਾਂ ਕਈ ਪਾਪੜ ਵੇਲਣੇ ਆ। ਪਰ ਜੇ ਮੈਨੂੰ ਕਿਹਾ ਨਾ, ਮੈਂ ਤੇ ਨੀ ਗਾ ਜਾਣਾ। ਮਸਾਂ ਤੇ ਗਲੋਂ ਲੱਥੀ ਆ, ਮੈਂ ਲਿਆ ਕੇ ਫੇਰ ਇੱਥੇ ਬਾਹਰ ਲਾਂ ਡੋਲਾ। ਕਦੀ ਆਹ ਕਰ ਲਾ, ਨਹੀਂ ਕਦੀ ਆਹ ਕਰ ਲਾ। ਆਪ ਇਹਦੇ ਕਰਮਾਂ 'ਚ ਚੈਨ ਹੈ ਨੀਗਾ। ਆਰਾਮ ਨਾਲ ਬੈਠੀ ਰਹਿੰਦੀ ਆ ਤੇ ਨਾ ਮੈਨੂੰ ਆਰਾਮ ਕਰਨ ਦਿੰਦੀ ਆ। ਮੈਂ ਤੇ ਜਿੱਦਣ ਦੀ ਗਈ ਆ ਸੁੱਖ ਦਾ ਸਾਹ ਲਿਆ ਵਾ। ਆਰਾਮ ਨਾਲ ਆਪਣੇ ਕੰਮ ਕਰੀਦੇ ਆ, ਚਾਰ ਟਿੱਕੀਆਂ ਲਾਈ ਦੀਆਂ ਤੇ ਖਾਈ ਦੀਆਂ ਵਾ। ਨਹੀਂ ਤੇ ਮੈਨੂੰ ਸਵੇਰੇ ਵੀ ਟਾਈਮ ਨਾਲ ਦੇ ਦੇ, ਮੈਂ ਦਵਾਈ ਖਾਣੀ ਆ, ਦੁਪਹਿਰੇ ਵੀ ਟਾਈਮ ਨਾਲ ਦੇ ਦੇ, ਰਾਤ ਨੂੰ ਫੇਰ ਅੰਤਰ 6 ਵਜੇ ਨਾਲ ਹੀ ਰੋਟੀ ਖਾਣ ਬਹਿ ਜਾਂਦੀ ਹੁੰਦੀ ਸੀ। ਚੱਲ ਨਾਲੇ ਪਕਾਊਗੀ, ਖਵਾਲੂਗੀ, ਪਤਾ ਲੱਗੂਗਾ ਸੱਸ ਸਹੁਰੇ ਦੀ ਜਾਇਦਾਦ ਕਿੱਦਾਂ ਸਾਂਭੀ ਦੀ ਆ।